ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਨਾ ਫੇਰ ਪਹੁੰਚ ਚੁੱਕੇ ਹਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਸੱਜਣਾ ਦਾ ਬਰਨਾਲਾ। ਪਸ਼ੂ ਦਿਖਾਵਾਂਗੇ ਸੱਤ, ਛੇ ਕੱਟੀਆਂ ਦਿਖਾਵਾਂਗੇ, ਕਿਉਂਕਿ ਕੱਟੀਆਂ ਦੀ ਜਿਹੜੀ ਡਿਮਾਂਡ ਆ ਅਕਸਰ ਬਣੀ ਰਹਿੰਦੀ ਆ ਮਾਰਕੀਟ ਦੇ ਵਿੱਚ। ਛੇ ਕੱਟੀਆਂ ਦਿਖਾਵਾਂਗੇ, ਪੰਜ ਮੁਰ੍ਹਾ ਦੀਆਂ ਦਿਖਾਵਾਂਗੇ, ਇੱਕ ਹੈਗੀ ਆ ਗਰੇਡਡ, ਨੀਲੀ ਰਾਵੀ ਪਿਓਰ ਨਹੀਂ ਕਹਿ ਸਕਦਾ, ਗਰੇਡਡ ਹੈ, ਸੀਮਨ ਪਿਓਰ ਨੀਲੀ ਦਾ ਲਵਾ ਕੇ ਬੱਚਾ ਚੰਗਾ ਪਾ ਦੂ, ਤੇ ਇੱਕ ਹੈਗੀ ਆ ਐਚ ਐਫ ਵੱਛੀ। ਬਾਕੀ ਰੇਟ ਜਿਹੜੇ ਕੱਟੀਆਂ ਦੇ ਤੁਹਾਨੂੰ ਮਿਲਣਗੇ, ਆਮ ਰੇਟ ਜਿਵੇਂ ਮਾਰਕੀਟ ਦੇ ਵਿੱਚ ਕੱਟੀਆਂ ਮਿਲਦੀਆਂ ਉਹਨਾਂ ਨੂੰ ਰੇਟ ਨੇ ਜਿਹੜੇ, ਰੇਟ ਇਹਨਾਂ ਦੇ ਬਿਲਕੁਲ ਜਾਇਜ਼ ਹੋਣਗੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹੋਰ ਜੀ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ ਬਾਈ।
ਚੜ੍ਹਦੀ ਕਲਾ। ਆ ਨਾਮ ਗੇਜੀ ਸਿੰਘ ਹੈ ਨਾ?
ਹਾਂਜੀ ਗੇਜੀ।
ਆ ਹੁਣ ਤਾਂ ਜਾਣਨ ਲੱਗ ਗਏ ਹੋਣੇ ਸੱਜਣਾ।
ਹਾਂਜੀ, ਬਹੁਤ ਜਾਣ ਲੱਗ ਜਾਂਦਾ ਜੀ।
ਕਿੰਨੇ ਕੁ ਫੋਨ ਆਉਂਦੇ ਫਿਰ ਕੱਟੀਆਂ ਦੇ ਜਦੋਂ ਵੀਡੀਓ ਪਾ ਦਿੰਦੇ ਆ?
ਫੋਨ ਬਹੁਤ ਨੇ, ਕੱਲ੍ਹ ਵੀ ਆਈ ਨੇ ਫੋਨ ਤਾਂ ਜੀ, ਮੈਂ ਵੀਡੀਓ ਪਾਵਾਂ ਇੱਕ ਵਾਰ ਦੇਖ ਲਿਓ। ਹਾਂ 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 ਜੀ, ਤੇਰਾਂ ਤਰੀਕ ਨੂੰ ਪਾਈ ਜੀ।
ਕਈ ਦਿਨ ਹੋ ਗਏ ਹਨਾ ਪਾਈ ਨੂੰ। ਠੀਕ ਹੈ ਗੱਲ।
ਹਾਂ, ਅੱਜ ਉੱਨੀ ਹੋ ਗਈ।
ਤੇ ਇੱਕ ਗੱਲ ਹੋਰ ਦੱਸਦਾ ਨਾ ਵੀ ਜਿਹੜੇ ਬਾਈ ਦੇ ਭਾਅ ਹੁੰਦੇ ਨੇ ਯਾਰ, ਭਾਅ ਜੈਨੂਅਨ ਹੀ ਹੁੰਦੇ ਨੇ, ਕੋਈ ਬਾਹਲਾ ਜ਼ਿਆਦਾ ਇਹਦੇ 'ਚ ਫਰਕ ਨਹੀਂ ਹੁੰਦਾ ਜਿੰਨਾ ਕੁ ਬਾਈ ਭਾਅ ਕਰਦਾ ਹੁੰਦਾ। ਤਕਰੀਬਨ ਮੈਂ ਪਹਿਲਾਂ ਹੀ ਗੱਲਬਾਤ ਕਰਕੇ ਬਾਈ ਨਾਲ ਰੇਟ ਆ ਰੇਟ ਜਿਹੜੇ ਫਿਕਸ ਜਿਹੀ ਕਰਾ ਦੇਣਾ, ਕਿਉਂਕਿ ਕੱਟੀਆਂ ਯਾਰ ਉਹੀ ਸੱਜਣ ਜ਼ਿਆਦਾਤਰ ਖਰੀਦਦੇ ਨੇ ਜਿਹੜਾ ਸੱਜਣਾ ਚੰਗੀ ਮਿਹਨਤ ਤੇ ਲਾ ਲਓ, ਭਾਰੀ ਰਕਮ ਨਹੀਂ ਬਾਈ ਲਾ ਸਕਦਾ ਹਨਾ।
ਵੀਰੇ ਇੱਕ ਗੱਲ ਮੈਂ ਕਹਿਣਾ, ਇੱਥੇ ਆ ਕੇ ਇਹਦਾ ਦੇਖ ਕੇ ਲੈ ਜਾਓ, ਠੀਕ ਹੈ। ਹੁਣ ਬੱਚੀ ਦੇਖ ਕੇ ਗਏ ਸੀ, ਮਾੜਾ ਮੋਟਾ ਮੈਂ ਨਹੀਂ ਗੌਰ ਕਰੀ, ਮਾੜਾ ਮੋਟਾ ਕਦੇ ਪੋੜਾ ਪਾੜਾ ਬਹਿੰਦਾ ਉਹ ਮਾੜਾ ਮੋਟਾ ਛੋਟੀ ਬੱਚੀ ਦਾ।
ਠੀਕ ਹੈ, ਹਾਂਜੀ, ਓਕੇ, ਠੀਕ ਹੈ ਜੀ,
ਉਹ ਇੱਥੇ ਆ ਕੇ ਮੈਨੂੰ ਕਹਿੰਦੇ ਆਇਆ ਫਲਾਨਾ, ਮਹਾ ਵੀਰੇ ਯਾਰ ਪੈਸੇ ਲੈ ਜਾਓ, ਕਿਰਾਇਆ ਲੈ ਜਾਓ, ਠੀਕ ਆ, ਆਪਾਂ ਇਹ ਕਰ ਸਕਦੇ ਹਾਂ।
ਠੀਕ ਆ ਗੱਲ,
ਮਗਰ ਇੱਥੇ ਕਰਨਾ ਫਾਇਦਾ ਨਹੀਂ ਕੋਈ ਆਉਂਦਾ। ਅਗਲਾ ਪਹਿਲਾਂ ਦੇਖੋ, ਸੈੱਟ ਕਰੋ, ਸਾਰਾ ਕੁਝ ਦੇਖ ਕੇ ਫਿਰ ਲੈ ਕੇ ਜਾਓ,
ਠੀਕ ਹੈ। ਹਾਂ, ਪਹਿਲਾਂ ਬਾਈ ਕਹਿੰਦਾ ਮਤਲਬ ਪੂਰੀ ਗੌਰ ਨਾਲ ਤਸੱਲੀ ਕਰ ਲਓ, ਕਿਉਂਕਿ ਮੈਂ ਵੀ ਪੂਰੀ ਗੌਰ ਨਾਲ ਤਸੱਲੀ ਨਾਲ ਪਸ਼ੂ ਦਿਖਾਉਣਾ ਹੁੰਨਾ। ਚਲੋ ਫੇਰ ਵੀ ਜੇ ਤੁਹਾਨੂੰ ਉੱਨੀ ਇੱਕੀ ਲੱਗਦੀ ਆ ਹਨਾ, ਤੁਸੀਂ ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲਿਜਾ ਸਕਦੇ ਹੋ।
ਹੋ ਜਾਂਦਾ। ਹਾਂ, ਚੈੱਕ ਕਰਕੇ ਲੈ ਕੇ ਜਾਓ, ਕੋਈ ਚੱਕਰ ਨਹੀਂ।
ਹੱਲੇ ਆ ਹੁਣ ਇੱਧਰਲੇ ਬੰਨੇ, ਫਿਰ ਆਹ ਕੱਟੀ ਤੋਂ ਸਟਾਰਟ ਕਰ ਲਾ, ਵੱਛੀ ਵੀ ਦਿਖਾਵਾਂਗੇ ਐਂਡ ਤੇ।
ਹਾਂਜੀ,
ਪਹਿਲਾਂ ਆਹ ਕੱਟੀ ਤੇ ਮਾਰਦੇ ਕੈਮਰਾ, ਤੋਰ ਦੋ ਜੀ ਖੋਲ ਕੇ। ਕਿੰਨੀ ਕੁ ਉਮਰ ਹੋਊਗੀ ਬਾਈ ਇਹਦੀ?
ਇਹਦੀ ਉਮਰ ਹੋਊ ਬਾਈ ਸਤਾਰਾਂ ਅਠਾਰਾਂ ਮਹੀਨੇ ਦੀ।
ਸਤਾਰਾਂ ਅਠਾਰਾਂ ਦੀ। ਦੰਦਾਂ 'ਚ ਖੀਰੀ ਆ?
ਹਾਂਜੀ, ਖੀਰੀ ਹੈ।
ਤਾਂ ਦੰਦਾਂ 'ਚ ਹੈਗੀ ਆ ਸੱਜਣੋ ਖੀਰੀ, ਉਮਰ ਸਤਾਰਾਂ ਅਠਾਰਾਂ ਮਹੀਨਿਆਂ ਦੀ ਆ। ਬਾਕੀ ਨੀਲੀ ਦੇ ਸਾਰੇ ਕਰੈਕਟਰ ਨੇ, ਅੱਖਾਂ 'ਚ ਜਵਾਬ ਹੈਗੇ ਪਰ ਥੋੜੇ ਨੇ। ਬਾਕੀ ਕੱਦ ਕਾਠ ਦੀ ਗੱਲ ਕਰ ਲਈਏ, ਬਾਡੀ weight ਦੀ ਗੱਲ ਕਰ ਲਈਏ, ਹਰੇਕ ਪੱਖ ਤੋਂ ਕੱਟੀ ਚੰਗੀ ਆ। ਮੇਰਾ ਕਹਿਣ ਦਾ ਭਾਵ ਲੰਬਾਈ ਲੰਬੂਈ ਵੀ ਬਹੁਤ ਆ, ਤੇ ਇਧਰੋਂ ਫੇਸ ਕੁਆਲਿਟੀ ਤੇ ਇੱਥੇ ਮਾਰਦੇ ਗੈਰੀ ਖੜਨੀ ਖੁੜਨੀ ਕੱਟੀ ਦੀ ਆਏ ਆ, ਜਿਵੇਂ ਮੇਲਿਆਂ ਦੇ ਵਿੱਚ ਆਪਾਂ ਪਸ਼ੂ ਲੈ ਕੇ ਜਾਂਦੇ ਹੁੰਦੇ ਆ, ਮੇਲਿਆਂ ਦੇ ਵਿੱਚ ਪਸ਼ੂ ਖੜਦਾ ਨਾ, ਖੜਨੀ ਖੁੜਨੀ ਕੱਟੀ ਦੀ ਬਹੁਤ ਚੰਗੀ ਆ। ਤੇ ਜਵਾਬ ਬਾਈ ਦੋਨੇ ਅੱਖਾਂ 'ਚ ਦੇ ਹੈਗੇ ਆ, ਜਵਾਬ ਦੋਹਾਂ 'ਚ ਹੈਗੇ ਨੇ।
ਹਾਂਜੀ, ਦੋਨਾਂ ਜੀ, ਦੋਨਾਂ ਜੀ।
ਤੇ ਲੈ ਚੱਲ ਬਾਈ ਇਹਨੂੰ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡਾ ਸੁਭਾਅ ਆ, ਸੁਭਾਅ ਆ ਗਿਆ ਬਿਲਕੁਲ ਠੰਡਾ, ਤੇ ਲੰਬਾਈ ਲੰਬੂਈ ਵੀ ਚੰਗੀ ਆ, ਤੇ ਕੱਦ ਵਿੱਡ ਵੀ ਯਾਰ ਕੱਟੀ ਦਾ ਬਹੁਤ ਚੰਗਾ ਕੱਦ ਕਾਠ ਹੈ, ਹਰੇਕ ਪੱਖ ਤੋਂ ਚੰਗੀ ਹੈ।
ਬਹੁਤ ਠੰਡੀ ਹੈ, ਆਪਣਾ ਜਵਾਕ ਖੋਲੀ ਫਿਰੇ ਜੀ।
ਨੀਲੀ ਦੇ ਸਾਰੇ ਕਰੈਕਟਰ ਕਰਦੀ ਆ ਪੂਰੇ, ਅੱਖਾਂ 'ਚ ਜਵਾਬ ਥੋੜੇ ਨੇ, ਤਾਂ ਕਰਕੇ ਇਹਨੂੰ ਮੈਂ ਬਾਹਲੀ ਪਿਓਰ ਨਹੀਂ ਤੁਹਾਨੂੰ ਆਖਿਆ। ਨਹੀਂ ਸੱਜਣ ਕਮੈਂਟ ਕਰੀ ਜਾਂਦੇ ਆ ਵੀ ਯਾਰ ਗ੍ਰੇਡਡ ਨੂੰ ਪਿਓਰ ਨੀਲੀ ਕਹਿ ਦਿੰਦੇ ਹੋ, ਪਰ ਇਹਦਾ ਕੱਦ ਕਾਠ ਸਤਾਰਾਂ ਅਠਾਰਾਂ ਮਹੀਨਿਆਂ ਦੀ ਉਮਰ 'ਚ ਹੀ ਚੰਗਾ ਕੱਦ ਕਾਠ ਹੈ। ਮੇਰੇ ਕੱਦ ਤੋਂ ਆਈਡੀਆ ਲਾ ਲਓ।
ਕੱਦ ਵਿੱਡ ਕੱਟੀ ਦਾ ਚੰਗਾ, ਲੰਬਾਈ ਵੀ ਫੁੱਲ ਹੈ ਤੇ ਸਭ ਤੋਂ ਮੇਨ ਗੱਲ ਇਹਦਾ ਸੁਭਾਅ, ਸੁਭਾਅ ਇਹਦਾ ਬਿਲਕੁਲ ਠੰਡਾ। ਇੱਥੋਂ ਦਿਖਾ ਦੇ ਉਸਤਾਦ ਅੱਖਾਂ ਦੇ ਵਿੱਚ ਜਵਾਬ ਇਹਦੇ, ਅੱਖ ਦੇ ਨੇੜੇ ਲਾ ਕੇ ਇੱਥੋਂ ਦਿਖਾ ਦੇ ਵਿਊ ਕਰਕੇ, ਜਵਾਬ ਹੈਗੇ ਆ। ਇਹਦੇ ਪੈਸੇ ਕਿੰਨੇ ਲੈ ਲਾਂਗੇ ਵੀਰੇ?
ਇਹ ਵੀਰੇ ਸੈਂਤੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਸੈਂਤੀ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਇੱਥੋਂ ਇਹਦਾ ਥਣ ਦਿਖਾ ਦੇ ਗਰੀ।
ਕੱਟੀ ਨੇ ਕੱਦ ਬਹੁਤ ਕਰਨਾ ਬਾਈ ਜੀ।
ਹਾਂ, ਕੱਦ ਵਿੱਡ ਕਰੂਗੀ ਫੁੱਲ ਵੱਡਾ, ਥਣ ਵੀ ਕੱਲਾ ਕੱਲਾ ਲੱਗਿਆ, ਦੂਰੀ ਤੇ ਲੱਗਿਆ ਤੇ ਬਾਕੀ ਕੱਦ ਵਿੱਡ ਹਰੇਕ ਕੁਆਲਿਟੀ ਤੋਂ ਕੱਟੀ ਚੰਗੀ ਆ, ਮੇਰਾ ਕਹਿਣ ਦਾ ਭਾਵ ਹਰੇਕ ਪੱਖ ਤੋਂ। ਇਹ ਸੈਂਤੀ ਦੇਵਾਂਗੇ ਬਾਈ, ਸੈਂਤੀ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ, ਸੈਂਤੀ ਮਾਨਤਾਨ ਕਰਦਾ ਵੀਰੇ।
ਤੇ ਹੁਣ ਮਾਰ ਲਿਆ ਕੱਟੀ ਤੇ ਕੈਮਰਾ, ਇਹ ਵੀ ਤੋੜ ਦੂਗੀ ਖੋਲ ਕੇ। ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਇਹਦੀ ਹੋ ਤੇਰਾਂ ਕੁ ਮਹੀਨੇ ਦੀ ਉਮਰ ਜੀ।
ਹਾਂ, ਇਹ ਆ ਗਈ ਸੱਜਣੋ ਬਿਲਕੁਲ ਜੈਡ ਬਲੈਕ, ਪੂਛ ਤੱਕ ਵੀ ਬਿਲਕੁਲ ਜੈਡ ਬਲੈਕ ਆ ਗਈ, ਬਰੀਕ ਪੂਛ ਆ। ਤੇ ਬਾਕੀ ਫਿਲਹਾਲ ਇਹਦੀ ਕੁਆਲਿਟੀ ਚੰਗੀ ਆ, ਕੱਦ ਵੀ ਠੀਕ ਆ ਉਮਰ ਦੇ ਹਿਸਾਬ ਨਾਲ, ਬੋਡੀ weight ਵੀ ਚੰਗਾ ਤੇ ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਤੇ ਜਿਹੜੀ ਝੋਲੀ ਆ, ਝੋਲੀ ਇਹਦੀ ਲਾਜਵਾਬ ਆ, ਉਹ ਤੁਹਾਨੂੰ ਮੈਂ ਉੱਥੇ ਬੰਨ ਕੇ ਦਿਖਾਊਂਗਾ। ਇੱਥੋਂ ਗਹਿਰੀ ਮਾਰਦੇ ਫੇਸ ਤੇ ਹੋਏ ਸ਼ਕੀਨ ਪੂਰੀ ਹੈ ਵੀ ਕੱਟੀ, ਖੜਨੀ ਖੁੜਨੀ ਇਹਦੀ ਵੀ ਚੰਗੀ ਆ।
ਕੱਟੀ ਦੀ ਖੜਨੀ ਕੁੜੀ
ਲੈ ਚੱਲ ਗਏ ਜੀ। ਕਿੰਨੀ ਉਮਰ ਦੱਸਿਆ ਬਾਈ?
ਤੇਰਾਂ ਕੁ ਮਹੀਨੇ ਦੀ ਉਮਰ ਹੋਈ।
ਤੇਰਾਂ ਮਹੀਨਿਆਂ ਦੇ ਰੇਟ। ਹਾਂ, ਕੱਟੀ ਚੰਗੀ ਸਮੀ ਪਲੀ ਆ। ਇਹ ਆ ਗਈ ਮੋਰਾ ਨਸਲ ਦੇ ਵਿੱਚ ਆ ਗਈ, ਆਲ ਬਲੈਕ, ਸਾਰੀ ਜੈਡ ਬਲੈਕ ਆ ਗਈ, ਪੂੰਛ ਆ ਗਈ ਬਿਲਕੁਲ ਬਰੀਕ ਤੇ ਚਾਲ ਢਾਲ ਇਹਦੀ ਬਾਈ ਕਹਿੰਦਾ ਘੋੜੀ ਵਾਲਾ ਸਿਸਟਮ ਹੀ ਆ।
ਕੱਟੀਆਂ ਸਾਰੀਆਂ ਚੰਗੀਆਂ ਮਿਲਣਗੀਆਂ ਜੀ।
ਹਾਂ, ਤੇ ਇੱਥੋਂ ਪੂੰਛ ਚੈੱਕ ਕਰ ਸਕਦੇ ਜਿਵੇਂ ਡੱਲੇ ਵਾਲੇ ਆਮਨੇ ਹੋਰੀਆਂ ਐ ਜੇ ਮੋੜ ਦਿੰਦੇ ਨੇ ਵੀ ਇਹ ਦੁੱਧ ਵਾਲੇ ਕਰੈਕਟਰ ਨੇ, ਕਿਉਂਕਿ ਇਹ ਤਾਂ ਨਿਆਣੀ ਆ, ਹਜੇ ਅੱਗੇ ਜਾ ਕੇ ਬਣਨਾ ਇਹਨੇ।
ਬਰੀਕੀ ਬਰੀਕੀ ਬਹੁਤ ਆਈ। ਲੈ ਲੈ ਬਰੀਕੀ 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 ਫੁੱਲ ਆ ਜੀ। ਲੈ ਰੱਖਾ ਬਣਾ
ਤੇ ਬਾਕੀ ਆਹ ਜਿਹੜੇ ਰਿੰਕਲ ਰੁੰਕਲ ਨੇ, ਰਿੰਕਲ ਇਹਦੇ ਚੰਗੇ ਨੇ ਬਾਈ। ਥਣ ਕੱਲਾ ਕੱਲਾ ਲੱਗਿਆ, ਥੱਲੋਂ ਸਿਸਟਮ ਚੰਗਾ ਬਣਾਊਗੀ ਕਿਉਂਕਿ ਜਦੋਂ ਇਹਨੇ ਰੈਡੀ ਹੋਣਾ ਹੋਈ ਐ ਇਹਨੂੰ।
ਲਓ ਜੀ,
ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦਿਆ ਕਰ ਸਮਾਰ ਕੇ, ਹਰੇਕ ਪੱਖ ਤੋਂ ਦਿਖਾ ਦਿਆ ਕਰ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ ਹੈ, ਦੂਰ ਮੰਗਾਉਣੀ ਹੁੰਦੀ ਹੈ, ਨੇੜੇ ਆ ਕੇ ਨਹੀਂ ਦੇਖ ਸਕਦਾ, ਕਿਉਂਕਿ ਆਪਣਾ ਫਰਜ਼ ਹੁੰਦਾ ਵੀ ਪਸ਼ੂ ਨੂੰ ਹਰੇਕ ਪੱਖ ਤੋਂ ਦਿਖਾ ਦਈਏ। ਇਹਦਾ ਰੇਟ ਕੱਲੀ ਕੱਲੀ ਦਾ ਵੀ ਕਰ ਦਾਂਗੇ।
ਕੱਲੀ ਕੱਲੀ ਦੇ ਕਰਾਂਗੇ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਸਤਾਰਾਂ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ।
ਇਹਦਾ ਮੁੱਲ ਬਾਈ ਕਹਿੰਦਾ ਸਤਾਰਾਂ ਤੇ ਸਤਾਰਾਂ ਚੋਂ ਮਾਨਤਾਨ ਕਬਾ ਕਰ ਦਿਆਂਗੇ। ਸ਼ਕੀਨ ਪੂਰੀ ਆ ਕੱਟੀ।
ਜੇੜ ਜਾਇਜ਼ ਜੇ ਵੀਰੇ, ਘੱਟ ਵੱਧ ਨਾ ਕਹਿਣ, ਪਤਾ ਮੇਰੇ ਵਾਲਾ ਫੋਨ ਤੇ ਔਖਾ ਹੋ ਜਾਂਦਾ।
ਠੀਕ ਹੈ, ਹੁਣ ਆ ਦੋ ਨੰਬਰ ਵਾਲੀ ਤੇ ਮਾਰਦੇ ਕੈਮਰਾ, ਇਹ ਵੀ ਤੋੜ ਦੋ ਖੋਲ ਕੇ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਵੀ ਇੰਨੀ ਕੁ ਉਮਰ ਬਸ ਘੱਟ ਹੋਊ, ਮਹੀਨਾ ਸੋ ਤੱਕ ਹੀ ਆ।
ਇਹ ਬਾਰਾਂ ਕੁ ਡੇਢ ਗੇੜ, ਇਹ ਬਾਰਾਂ ਕੁ ਡੇਢ ਗੇੜ ਹੋਊਗੀ ਬਾਈ ਕਹਿੰਦਾ।
ਹਾਂ, ਸ਼ਕੀਨ ਸ਼ਕੂਨ ਇਹ ਵੀ ਬਹੁਤ ਆ।
ਤੇ ਬਰੀਕੀਆਂ ਬਰੂਕੀਆਂ ਇਹ ਚ ਵੀ ਨੇ, ਸ਼ਕੀਨ ਕੱਟੀ ਇਹ ਵੀ ਚੰਗੀ ਆ। ਇਹ ਇਹਦਾ ਸਟਰਕਚਰ ਆ ਜਿਹੜਾ ਉੱਤੋਂ ਮਜ਼ਬੂਤ ਸਟਰਕਚਰ ਦੀ ਬਣੂਗੀ ਝੋਟੀ ਅੱਗੇ ਜਿਵੇਂ ਜਿਵੇਂ ਇਹਨੇ ਰੈਡੀ ਹੋਣਾ। ਤੇ ਲੂਈ ਇਹਦਾ ਰੰਗ ਰੂਪ ਤੁਹਾਨੂੰ ਦੱਸਦਾ ਹੋਊਗਾ ਵੀ ਉਮਰ ਇਹਦੀ ਕੋਈ ਜ਼ਿਆਦਾ ਨਹੀਂ, ਕੱਚੀ ਆ ਬਿਲਕੁਲ, ਗਿਆਰਾਂ ਬਾਰਾਂ ਮਹੀਨਿਆਂ ਦੇ ਏੜ ਗੇੜ ਹੋਊਗੀ। ਇੱਥੇ ਖੜਾ ਲਈ ਬਈ ਮੜੀ। ਹਾਂ, ਇੱਥੋਂ ਫੇਸ ਕੁਆਲਿਟੀ ਤੇ ਮਾਰਦੇ। ਸ਼ਕੀਨ ਕੱਟੀਆਂ ਸਾਰੀ ਨੇ ਪੂਰੀਆਂ, ਸਿੰਗ ਸਾਰੀਆਂ ਰਿੰਗ ਸਿੰਗ ਬਣਾਉਣਗੀਆਂ, ਮੋੜਦੀਆਂ ਆਉਂਦੀਆਂ ਕਿਉਂਕਿ ਉਮਰ ਹਲੇ ਛੋਟੀ ਆ। ਲੈ ਚੱਲ ਬਾਈ।
ਕੱਟੀ ਇਹ ਵੀ ਚੰਗੀ ਆ, ਉਮਰ ਇਹਦੀ ਵੀ ਗਿਆਰਾਂ ਬਾਰਾਂ ਮਹੀਨੇ ਆ। ਤੇ ਇੱਥੇ ਤੋਂ ਤੋਰਾ ਤੂਰਾ ਵੀ ਦਿਖਾ ਦੇ ਗੈਰੀ ਓਏ, ਵੀ ਤੁਰਦੀ ਤਰਦੀ ਵੀ ਠੀਕ ਆ। ਤੇ ਬਾਕੀ ਇਹਦੀ ਝੋਲੀ ਦਿਖਾ ਦੀ ਨੇੜੇ ਲਾ ਕੇ, ਜਦੋਂ ਬੰਨਤੀ ਬਾਈ ਨੇ ਉਹਦਾ ਲਿਆ। ਹਾਂ, ਇੱਥੋਂ ਦਿਖਾ ਦੇ ਨੇੜੇ ਲਾ ਕੇ ਐਨਸ ਮਾਰ ਕੇ। ਝੋਲੀ ਝੂਲੀ ਇਹਦੀ ਵੀ ਚੰਗੀ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀ ਸਤਾਰਾਂ ਹਜ਼ਾਰ ਦੇ ਦਾਂ ਵੀਰੇ, ਮਾਨਤਾਨ ਕਰ ਦਾਂਗੇ।
ਇਹ ਸਤਾਰਾਂ ਸਤਾਰਾਂ ਮੁੱਲ ਆ ਦੋਨਾਂ ਦਾ।
ਹਾਂਜੀ ਹਾਂਜੀ।
ਜੇ ਕਿਸੇ ਨੇ ਦੋਨੇ ਹੀ ਲੈਣੀਆਂ ਹੋਣਗੀਆਂ ਕਿ ਜੀ ਹੈ ਕਿੰਨਾ ਕੁ ਕਰ ਦਾਂਗੇ?
ਦੋਨਾਂ 'ਚ ਮਾਨਤਾਨ ਕਰ ਦੂੰ ਬਈ, ਮਾਨਤਾਨ ਕਰ ਦੂੰਗਾ, ਦੋਨਾਂ ਦੇ ਹਜ਼ਾਰ ਕਰ ਦਾਂਗੇ ਵੀਰੇ।
ਹਜ਼ਾਰ, ਇੱਕ ਹਜ਼ਾਰ ਹੋਰ ਕਰ ਦੇ, ਫਿਕਸ ਕਰ ਦੀ ਜਮੀ ਹੈ।
ਫੇਰ ਫੋਨ ਤੇ ਫੇਰ ਕਹਿਣ ਲੱਗ ਜਾਣਗੇ ਔਖਾ ਤਾਂ ਆ ਜੀ, ਫੇਰ ਕਹਿਣ ਲੱਗ ਜਾਣਗੇ ਫੋਨ ਤੇ।
ਲੈ ਵੀ ਫੋਨ ਤੇ ਬਾਈ ਨੂੰ ਹੁਣ ਤੰਗ ਨਾ ਕਰਿਓ ਯਾਰ। ਆਹ ਦੋਨਾਂ ਦਾ ਆਪਾਂ ਬੱਤੀ ਦਾ ਜੋੜਾ ਬਾਈ ਤੋਂ ਕਹਿ ਕੇ ਕਰਾਤਾ ਵੀ ਮੈਂ ਖਿੱਚਤਾ ਕੰਮ ਜਮੀ, ਪਟੇ ਟਾਈਟ ਕਰਤੇ, ਫਿਕਸ ਜੇ ਰੇਟ ਹੀ ਨੇ ਇਹ, ਇਹਦੇ ਚ ਕੋਈ ਬਾਹਲੀ ਮਾਰਜਨ ਵਾਲੀ ਗੱਲਬਾਤ ਨਹੀਂ। ਮਾਰਕੀਟ ਦੇ ਵਿੱਚ ਤੁਸੀਂ ਅਕਸਰ ਵੀਡੀਓ ਦੇਖਦੇ ਵੀ ਰਹਿੰਦੇ ਹੋ ਕੱਟੀਆਂ ਦੇ, ਪਹਿਲਾਂ ਉਹਨਾਂ ਦੇ ਰੇਟ ਜਾਂਚ ਕਰ ਲਿਓ, ਉਦੋਂ ਬਾਅਦ ਆਪਣੇ ਵਾਲੀ ਵੀਡੀਓ ਦੇਖ ਕੇ ਬਾਈ ਤੋਂ ਲੈ ਲਿਓ।
ਕੱਟੇ ਸਕੀਨ ਦੀ ਖੜਨ ਦੀ ਆਪਾਂ ਕਹਿੰਦੇ ਵੀ ਸੀਲ ਠੰਡੀ ਦੀ ਤੋਰੇ ਦੀ ਆਪਣੀ ਗਰੰਟੀ ਆ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀਏ ਤਿੰਨ ਨੰਬਰ ਵਾਲੀ ਤੇ, ਜੇ ਕਿਸੇ ਸੱਜਣ ਨੇ ਸਾਰਾ ਲਾਟ ਲੈਣਾ ਤਾਂ ਮਾਨ ਤਾਨ ਉਹਦੇ ਚ ਵੀ ਹੋ ਜਾਊਗਾ।
ਹਾਂ ਜੀ ਕਰ ਦਾਂਗੇ ਜੋ।
ਹਾਂ, ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਬਸ ਉਮਰ ਸਾਰੀ ਇੱਕੋ ਜਿਹੀ ਮੰਨ ਕੇ, ਮਹੀਨਾ ਘੱਟ ਆ ਕੇ ਦੀ ਵੱਧ ਅਸਲ ਤਾਂ ਗੱਲ
ਇਹਨੂੰ ਵੀ ਤੋੜ ਦੇ ਬਾਈ ਖੋਲ ਕੇ। ਉਮਰ ਇਹਦੀ ਵੀ ਬਾਈ ਕਹਿੰਦਾ ਗਿਆਰਾਂ ਬਾਰਾਂ ਮਹੀਨਿਆਂ ਦੇ ਏੜ ਗੇੜ ਆ ਗਈ। ਤੇ ਇਹਦੀ ਪੂਛ ਥੋੜੀ ਜਿਹੀ ਬਾਈਟ ਆ ਗਈ, ਜਿੰਨੀ ਕੁ ਚਾਹੀਦੀ ਹੁੰਦੀ ਆ, ਕੋਈ ਓਵਰ ਨਹੀਂ ਹੈਗੀ। ਬਾਡੀ ਦੀ ਇਹ ਵੀ ਚੰਗੀ ਆ, ਬੋਡੀ weight ਇਹਦਾ ਵੀ ਠੀਕ ਆ ਉਮਰ ਦੇ ਹਿਸਾਬ ਨਾਲ। ਲੈ ਚੱਲ ਲੈ ਚੱਲ, ਤੁਰਦੀ ਨਹੀਂ, ਡਰਦੀ ਆ ਥੋੜੀ ਜਿਹੀ ਨਾ।
ਨਾ। ਇਹ ਖੁੱਲੀ ਆਈ ਕਰਕੇ ਇਹ ਖੁੱਲੀ ਨਾ ਕੋਈ ਕੋਈ ਆ ਨਾ ਕੋਈ ਆ।
ਠੀਕ ਹੈ ਗੱਲ। ਕੋਈ ਨਹੀਂ ਕੋਈ ਨਹੀਂ, ਮੋੜ ਲੈ ਇੱਥੋਂ ਮੋੜ ਆ, ਮੋੜ ਲਾ ਮੋੜ ਲਾ, ਕੋਈ ਗੱਲ ਨਹੀਂ। ਆ ਕੱਟੀ ਇਹ ਵੀ ਚੰਗੀ ਆ, ਜਿਵੇਂ ਕਈ ਸੱਜਣ ਘਰੇ ਚਲੋ ਖੁੱਲੇ ਛੱਡਦੇ ਨੇ ਹਨਾ ਪਸ਼ੂ, ਉਹਨਾਂ ਕਰਕੇ ਚੱਕਰ ਪੈ ਜਾਂਦਾ। ਤੇ ਬੋਡੀ weight ਇਹਦਾ ਵੀ ਚੰਗਾ। ਤੇ ਇੱਥੇ ਤੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਵੀ ਕੱਟੀਆਂ ਸ਼ੌਕੀਨ ਨੇ ਟੋਟਲੀ, ਜਿੰਨੀਆਂ ਕਿ ਤੁਹਾਨੂੰ ਮੈਂ ਦਿਖਾਊਂਗਾ। ਤੇ ਰੇਟ ਨੇ ਜਿਹੜੇ ਰੇਟ ਬਾਈ ਦੇ ਬਿਲਕੁਲ ਜਾਇਜ਼ ਹੋਣਗੇ, ਲੈ ਚੱਲੋ ਜੀ। ਉਧਰ ਨੂੰ ਜਾਂਦੀ ਆ ਭੱਜ ਕੇ ਨਾ,
ਹਾਂ ਬਸ ਅੰਦਰ ਉਹਨੇ ਇਕੱਠੇ ਰਹਿੰਦੇ ਕਰਕੇ
ਇਕੱਠੀਆਂ ਰਹਿੰਦੀਆਂ ਕਰਕੇ ਬਾਈ ਕਹਿੰਦਾ ਉਧਰ ਨੂੰ ਜਾਂਦੀ ਆ ਭੱਜ ਕੇ, ਇੱਧਰ ਨੂੰ ਡਰਦੀ ਆ, ਬਾਹਰੇ ਜਾਣ ਤੋਂ ਥੋੜਾ ਜਿਹਾ ਘਬਰਾਉਂਦੀ ਆ। ਇਹਦੇ ਪੈਸੇ ਕਿੰਨੇ ਲੈ ਲਾਂ ਬਾਈ?
ਇਹ ਵੀ ਫਿਰ ਸੋਲਾਂ ਹਜ਼ਾਰ ਦੀ ਦੇ ਦਾਂਗੇ ਬਸ, ਉਹਦਾ ਮੁੱਲ ਸਤਾਰਾਂ ਜੀ।
ਵੀ ਇਹ ਤਿੰਨੀ ਸੋਲਾਂ ਸੋਲਾਂ ਨਹੀਂ ਹੋ ਗਈਆਂ।
ਹਾਂ ਸੋਲਾਂ ਸੋਲਾਂ ਦੇ ਦਾਂਗੇ। ਲਓ ਜੀ
ਮਗਰਲੀ ਕੱਟੀ ਦੇ ਮਾਰਦੇ ਕੈਮਰਾ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਵੀ ਹੋਊਗੀ ਗਿਆਰਾਂ ਕੁ ਮਹੀਨੇ ਦੀ।
ਇਹ ਵੀ ਤੋਰ ਦੇ ਖੋਲ ਕੇ। ਇਹ ਵੀ ਬਾਈ ਕਹਿੰਦਾ ਗਿਆਰਾਂ ਮਹੀਨਿਆਂ ਦੇ ਏੜ ਗੇੜ ਉਮਰ ਇਹਦੀ ਹੈਗੀ ਆ। ਆ ਲੈ ਚੱਲ ਬਾਈ ਇਹਨੂੰ ਤੋਰਾ ਤੂਰਾ ਆਪਾਂ ਤੁਹਾਨੂੰ ਇਹਦਾ ਵੀ ਚੈੱਕ ਕਰਾ ਦਿੰਦੇ ਆ। ਕੱਟੀ ਸੱਜਣੋ ਇਹ ਵੀ ਸ਼ੌਕੀਨ ਆ, ਸ਼ਕੀਨੀ ਚ ਆ ਗਏ ਜਾਨਵਰ ਸਾਰੇ। ਜੇ ਗੱਲਬਾਤ ਕਰ ਲਈਏ ਤੇ ਸਿੰਗ ਇਹ ਮੋੜਨਗੇ ਕਿਉਂਕਿ ਇਹਨਾਂ ਦੀ ਉਮਰ ਹਜੇ ਛੋਟੀ ਆ। ਆ ਲੈ ਚੱਲ ਇਹਨੂੰ, ਬਸ ਘੁਮਾ ਲਓ ਜੀ ਇੱਥੋਂ। ਹਾਂ, ਇੱਥੋਂ ਮਾਰ,
ਖੜਨੀ ਖੁੜਦੇ ਰੇ ਕੱਟੀ ਆਈ ਨਹੀਂ ਕਿ ਮਰਜ਼ੀ ਖੜਾਈ ਚੱਲੀ।
ਇੱਥੋਂ ਫੇਸ ਕੁਆਲਿਟੀ ਤੇ ਮਾਰ, ਇਹ ਸ਼ਕੀਨ ਸ਼ਕੂਨ ਵਾਲੀ ਲੱਗਦੀ ਆ ਓਏ।
ਹਾਂ
ਇਹਦਾ ਇਹਦੀ ਖੜਨੀ ਖੁੜਨੀ ਤਗੜੀ ਆ ਨਾ ਸਾਰੀਆਂ ਨਾਲੋਂ, ਇਹਦੀ ਖੜਨੀ ਖੁੜਨੀ ਦੂਜੀਆਂ ਤੋਂ ਵੀ ਟੌਪ ਆ। ਲੈ ਚੱਲ ਬਾਈ।
ਇਹਦੀ ਉਮਰ ਆ ਗਈ ਗਿਆਰਾਂ ਬਾਰਾਂ ਮਹੀਨਿਆਂ ਦੇ ਏੜ ਗੇੜ। ਇਹਦੇ ਅੱਗੇ ਜੀ ਕਿੰਨੇ ਪੈਸੇ ਲਵਾਂਗੇ ਆਪਾਂ?
ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ ਵੀਰੇ, ਤੇਰਾਂ ਦੀ ਜੀ।
ਹੈਂ? ਇਹ ਬਾਈ ਕਹਿੰਦਾ ਦੇ ਦਾਂਗੇ ਤੇਰਾਂ ਹਜ਼ਾਰ ਦੀ, ਮਾਨਤਾਨ ਉਹਦੇ ਚ ਛੋਟ ਛੱਪਾ ਜੋ ਵੀ ਹੋਊਗਾ ਸਿਸਟਮ ਉਹ ਕਹਿੰਦਾ ਕਰ ਦਿਆਂਗੇ। ਤੇ ਹੁਣ ਮਾਰਦੇ ਆ ਨਿੱਕੀ ਕੱਟੀ ਦੇ, ਇਹਦੀ ਉਮਰ ਛੋਟੀ ਲੱਗਦੀ ਹੈਗੀ ਜੀ।
ਇਹਦੀ ਗਰੰਟੀ ਆ ਪੂਰੀ ਕੱਟੀ ਦੀ ਵੀ। ਇਹ ਝੋਲੀ ਝਾਲੀ ਦੇਖੀ, ਪਤਾ ਕੀ ਠੀਕ ਆ ਲਾ ਕਹਿ ਨਾਗਾ ਅਜੇ ਮਾਂ ਇਹਦੇ ਗੱਭਣ ਆ ਮੰਨ ਕੇ ਪਾ ਝੋਲੀ ਝਾਲੀ ਦੇਖੋ ਕੱਟੀ ਦੀ।
ਠੀਕ ਹੈ।
ਲੈ ਠੀਕ ਆ, ਭੁੱਖ ਤੇ ਇਹਦੀ ਮਾਰੀ ਹੈ।
ਆ ਇਹਦੀ ਪੂਛ ਵੀ ਜੈਡ ਬਲੈਕ ਆ ਗਈ ਨਾ।
ਹਾਂ,
ਇਹਦੀ ਉਮਰ ਕਿੰਨੀ ਹੋਊਗੀ?
ਇਹ ਮੇਰਾ ਹੋਊਗੀ ਸੱਤ ਕੁ ਮਹੀਨੇ ਦੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹ ਸੱਤ ਹਜ਼ਾਰ ਦੀ ਦੇ ਦਾਂਗੇ ਜੀ।
ਹਜ਼ਾਰ ਮਹੀਨੇ ਦਾ ਕਰਤਾ।
ਹਾਂਜੀ,
ਇਹ ਬਾਈ ਕਹਿੰਦਾ ਦੇ ਦਾਂਗੇ ਸੱਤ ਦੀ, ਸੱਤਾਂ ਚੋਂ ਮਾਨਤਾਨ ਕਰ ਆ, ਮਾਨਤਾਨ ਸੱਤਾਂ ਚੋਂ ਕਰ ਦਿਆਂਗੇ।
ਮਾਨਤਾਨ ਕਰਾਂਗੇ ਜੀ।
ਮਾਨਤਾਨ ਬਾਈ ਕਹਿੰਦਾ ਸੱਤ ਹਜ਼ਾਰ ਚੋਂ ਕਰ ਦਾਂਗੇ। ਤੇ ਹੁਣ ਲੈ ਚੱਲ ਵੱਛੀ ਤੇ ਕਰੀ ਕੈਮਰਾ ਉਧਰ ਬਾਈ। ਇਹ ਐਚ ਐਫ ਕੰਪਨੀ ਦੀ ਆ ਗਈ ਨਾ, ਇਹ ਵਿਦੇਸ਼ੀ ਕੰਪਨੀ ਦੀ ਆ ਗਈ।
ਹਾਂਜੀ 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 ਹਾਂਜੀ, ਤੋੜ ਦੇਣੇ ਨਾ ਜੀ, ਜਮੇ ਨਹੀਂ ਕੋਈ ਮਰਜ਼ੀ ਲਈ ਫਿਰੋ ਜੀ।
ਇਹ ਤੋਰੇਗਾ ਇਹਨੂੰ ਖੋਲ ਕੇ, ਡਰਦੀ ਤਾਂ ਨਹੀਂ?
ਡੰਗਰ ਪਾਏ ਹੋਏ ਲੈਂਦੇ ਨਹੀਂ।
ਠੀਕ ਹੈ ਗੱਲ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਉਹ ਫਿਰ ਵੀਰੇ ਮੈਂ ਤਾਂ ਦੇਖੀ ਮੇਰੇ ਨਾਲ ਛਾਲ ਹੋਊ ਤਾਂ ਇਹ ਮੇਰਾ ਦੰਦਾਂ ਜਿਉ, ਪਤਾ ਕੀ ਆ, ਇਹ ਗਰੀਬ ਘਰੋਂ ਆਈ ਕਰਕੇ ਔਖਾ ਹੋ ਜਾਂਦਾਗਾ।
ਠੀਕ ਹੈ ਗੱਲ।
ਹਾਂ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਬੱਚੀ ਦੀ।
ਤੇ ਬਾਕੀ ਜੱਜਮੈਂਟ ਸੱਜਣੋ, ਜਿੰਨੇ ਜਾਨਵਰ ਮੈਂ ਦਿਖਾਏ ਨੇ ਤੁਸੀਂ ਆਪਣੀ ਸਮਝ ਨਾਲ ਹਨਾ, ਆਪਣੀ ਜੱਜਮੈਂਟ ਨਾਲ ਬਾਈ ਤੋਂ ਖਰੀਦਣੇ ਹੁੰਦੇ ਆ। ਇਹ ਆ ਗਈ ਐਚ ਐਫ ਨਸਲ ਚ, ਥਣ ਸਿੰਗਲ ਚਾਰ ਲੱਗੇ ਨੇ, ਕੱਲਾ ਕੱਲਾ ਲੱਗਿਆ। ਤੇ ਬੋਲੀ ਬੋਲੀ ਤਾਂ ਨਹੀਂ ਅਜੇ ਬਾਈ?
ਇੱਕ ਨੇ ਤਾਰਾਂ ਹੀ ਦੇ ਕੇ ਹਟੀ ਆ।
ਓਕੇ।
ਹਾਂ
ਹਾਂ, ਬੋਡੀ weight ਇਹ ਮਹੀਨੇ ਦੋ ਮਹੀਨਿਆਂ ਚ ਕਰ ਜੂਗੀ ਹਨਾ।
ਹਾਂ,
ਆ ਲੈ ਚੱਲ ਇਹਨੂੰ ਬਾਈ।
ਬੱਚੀ ਚੰਗੀ ਜੀ, ਕੰਨ ਕੁੰਨ ਬਹੁਤ ਸੋਹਣਾ ਬੱਚੀ ਦਾ ਜੀ, ਬੋਦੀ ਵਾਲੀ ਬੱਚੀ ਹੈ ਜੀ।
ਬੋਡੀ weight ਇਹ ਕਰ ਜਾਣਾ ਕਿਸੇ ਸਾਂ ਵਾਲੇ ਸੱਜਣ ਕੋਲ ਜਾ ਕੇ ਇਹਨੇ ਮਹੀਨੇ ਦੋ ਮਹੀਨਿਆਂ ਦੇ ਵਿੱਚ ਬੋਲ ਵੀ ਪੈਣਾ। ਤੇ ਜਿਹੜਾ ਮੌਸਮ ਆ, ਮੌਸਮ ਵੀ ਠੰਡਾ, ਠੰਡੇ ਮੌਸਮ 'ਚ ਰਹਿਣ ਦੇ ਚਾਂਸ ਵੀ ਜ਼ਿਆਦਾ ਹੋ ਜਾਂਦੇ ਆ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਬਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਬਾਰਾਂ ਮੈਨੂੰ ਜ਼ਿਆਦਾ ਲੱਗਦਾ ਥੋੜ੍ਹਾ ਜਿਹਾ।
ਤੇ ਦੇਲ ਤੁਸੀਂ ਕਰ ਲਓ ਜੀ, ਕਿਵੇਂ ਕਰਨਾ ਉਵੇਂ ਕਰ ਦਾਂਗੇ ਜੀ।
ਹੈਂ, ਕਿੰਨਾ ਕੁ ਹੈਂ?
ਦਸ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ, ਦਸ ਹਜ਼ਾਰ ਦੀ ਦੇ ਦਾਂਗੇ।
ਦਸ ਦੀ?
ਹਾਂਜੀ,
ਦਸ ਚੋਂ ਹੋਰ ਛੱਡ ਦਾਂਗੇ ਥੋੜ੍ਹੇ ਜਿਹੇ।
ਤੇ ਮਾਨਤਾਨ ਕਰ ਦਾਂਗੇ ਜੀ, ਮਾਨਤਾਨ ਕਰ ਦਾਂਗੇ।
ਹੂੰ, ਦਸ ਹਜ਼ਾਰ ਚੋਂ ਮਾਨ ਤਾਨ ਬਾਈ ਕਹਿੰਦਾ ਦਸ ਹਜ਼ਾਰ ਚੋਂ ਕਰ।
ਹਾਂਜੀ, ਮਾਨਤਾਨ ਕਰ ਦਾਂਗੇ। ਹੁਣ ਤਾਂ ਪਲੀ ਭਲਾਈ ਹੈ, ਟੀਕਾ ਹੀ ਭਰਾਉਣਾ ਕੱਲਾ, ਗੱਲ ਤਾਂ ਹੈ।
ਠੀਕ ਹੈ ਗੱਲ। ਚੱਲ ਐਂ ਕਰ ਲਾਂਗੇ, ਦਸ ਹਜ਼ਾਰ 'ਚ ਆਪਾਂ ਪਹੁੰਚ ਕਰ ਦਾਂਗੇ,
ਪੰਜਾਹ ਕਿਲੋਮੀਟਰ ਤੱਕ ਕਰ ਦਾਂਗੇ।
ਜਾਣ ਆਉਣ ਸੌ ਹੋ ਜੂ।
ਹਾਂ, ਅੱਛਾ ਹੋ ਜੀ, ਕਰ ਦਾਂਗੇ।
ਆ ਕਰ ਦਿਆਂਗੇ ਪੰਜਾਹ ਕਿਲੋਮੀਟਰ ਤੱਕ ਇਹਦੀ ਪਹੁੰਚ ਕਰ ਦਾਂਗੇ, ਜਾਣ ਆਉਣ ਸੌ ਮੀਲ ਬਣ ਜੂਗਾ, ਉਹਦਾ ਕਿਰਾਇਆ ਬਾਈ ਦੇ ਦੂਗਾ।
ਹਾਂ, ਨਹੀਂ ਯਾਰ ਜਦ ਭਰ ਕੇ ਨਹੀਂ ਕਰਨਾ, ਹਜ਼ਾਰ ਰੁਪਏ ਲੈ ਜਾਣਾ।
ਠੀਕ ਹੈ,
ਨਹੀਂ ਇਹ ਕਹਿੰਦਾ ਹਜ਼ਾਰ ਰੁਪਏ ਲੈਣਾ, ਠੀਕ ਆ, ਨੌ ਮੇਰੇ ਪੱਲੇ ਪੈਣਾ, ਹਜ਼ਾਰ ਰੱਖਣਾ ਦਾ, ਇਹ ਵੀ ਗੱਲ ਹੈ।
ਠੀਕ ਹੈ ਗੱਲ। ਹਜ਼ਾਰ ਵੀ ਛੱਡ ਦਾਂਗੇ, ਹਜ਼ਾਰ ਵੀ ਛੱਡ ਦਾਂਗੇ।
ਹਾਂ, ਹਜ਼ਾਰ ਵੀ ਛੱਡਦਾ, ਠੀਕ ਆ।
ਲੈ ਇੱਕ ਵਾਰੀ ਆਹ ਕੱਟੀ ਤੇ ਵੀ ਮਾਰ ਦੇ ਕੇ ਨਾ ਕੈਮਰਾ, ਹੋਰ ਕੱਦ ਵਿੱਡੇ ਦਾ ਚੈੱਕ ਕਰ ਸਕਦੇ ਹੋ, ਰੇਟ ਵਗੈਰਾ ਸਾਰਾ ਆਪਾਂ ਦੱਸਤਾ। ਨੰਬਰ ਬੋਲ ਦਿਓ ਬਾਈ ਆਪਣਾ।
ਕੱਟੇ ਖੜਨੀ ਖੁੜਨੀ ਸਾਰੀ ਸ਼ਕੀਨ ਆ ਵੀਰੇ।
ਨਹੀਂ ਕੱਟੀਆਂ ਚੰਗੀਆਂ, ਨੰਬਰ ਦੱਸ ਦਿਓ ਬਾਈ ਜੀ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂਜੀ, ਹਾਂ ਭੁੱਲ ਗਿਆ ਦੀ ਨੰਬਰ ਹੈ।
ਨਾ ਮੈਂ ਉੱਧਰ ਗੱਲ ਕਰਦਾ, ਮੈਂ ਤੁਸੀਂ ਨਾਲ।
ਅੱਛਾ, ਸਤਾਨਵੇਂ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂ, ਬਾਕੀ ਇਹਨਾਂ ਚੋਂ ਬਾਈ ਜਿਹੜੀ ਵੀ ਕੱਟੀ ਤੁਹਾਨੂੰ ਪਸੰਦ ਆਊਗੀ ਹਨਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।